ਅੱਜ ਸਾਡੇ ਕਾਂਗਰਸ ਭਵਨ ਬਟਾਲਾ ਵਿਖੇ ਸੰਵਿਧਾਨ ਦਿਵਸ ਮਨਾਇਆ ਗਿਆ। ਪਹਿਲੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਉਹਦੀ ਮੁਬਾਰਕਬਾਦ ਦਿੰਦਾ ਕਿ ਇਹ ਸਾਡੇ ਜ਼ਿਲ੍ਹੇ ਦਾ ਪ੍ਰੋਗਰਾਮ ਸੀ, ਪਾਹੜਾ ਸਾਹਿਬ ਵੱਲੋਂ ਉਲੀਕਿਆ ਗਿਆ ਤੇ ਸਾਡੀ ਟੀਮ ਨੂੰ ਇਹ ਪ੍ਰੋਗਰਾਮ, ਕਿਉਂਕਿ ਉਹਨਾਂ ਦੇ ਕੋਈ ਪਰਸਨਲ ਰੁਝੇਵੇਂ ਸੀ ਤੇ ਉਹਨਾਂ ਨੂੰ ਜਾਣਾ ਪਿਆ, ਤੇ ਸਾਡੀ ਬਟਾਲਾ ਕਾਂਗਰਸ ਨੂੰ ਇਹ ਪ੍ਰੋਗਰਾਮ ਮਿਲਿਆ ਤੇ ਸਾਰੇ ਹੀ ਜਿਹੜੇ ਅਹੁਦੇਦਾਰ ਸਾਥੀ ਮੇਅਰ ਸਾਹਿਬ ਦੀ ਰਹਿਨੁਮਾਈ ਹੇਠ, ਸੰਜੀਵ ਸ਼ਰਮਾ ਜੀ ਦੀ ਰਹਿਨੁਮਾਈ ਹੇਠ ਬਟਾਲੇ ਪ੍ਰੋਗਰਾਮ ਕੀਤਾ ਗਿਆ। ਤੇ ਇਹ ਪ੍ਰੋਗਰਾਮ ਜਿਹੜਾ ਵੋਟ ਚੋਰੀ, ਵੋਟ ਚੋਰ ਗੱਦੀ ਛੋੜ ਦੇ ਨਾਂ ਤੇ ਵੀ ਹੈ, ਕਿਉਂਕਿ ਜਿਹੜੀ ਚੋਰੀ, ਵੋਟਾਂ ਦੀ ਚੋਰੀ ਧਾਂਦਲੀ ਹੋ ਰਹੀ ਹੈ, ਹਰਿਆਣੇ ਦੇ ਵਿੱਚ ਵੋਟਾਂ ਦੀ ਚੋਰੀ ਹੋਈ, ਮਹਾਰਾਸ਼ਟਰ ਦੇ ਵਿੱਚ ਵੋਟਾਂ ਦੀ ਚੋਰੀ ਹੋਈ। ਇਸ ਕਰਕੇ ਇਹ ਹੁਣ ਆਪਣੇ ਵਰਕਰਾਂ ਨੂੰ ਜਾਗਰੂਕ ਕਰਨ ਦਾ ਸਮਾਂ ਆ ਗਿਆ ਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜਿਹੜੀ ਤੁਹਾਡੀ ਵੋਟਾਂ ਦੀਆਂ ਲਿਸਟਾਂ ਵਾ, ਉਹਨਾਂ ਦੀ ਚੰਗੀ ਤਰ੍ਹਾਂ ਸਕਰੂਟਨੀ ਕੀਤੀ ਜਾਏ, ਵੇਖਿਆ ਜਾਏ ਕਿ ਕਿਹੜੇ ਪਰਿਵਾਰ 'ਚ ਕਿੰਨੇ ਜੀਅ ਹੈ। ਤੇ ਆਲਰੇਡੀ ਸਾਨੂੰ ਪਤਾ ਕਿ ਇਹਦੇ 'ਚ ਕਿਤੇ ਇਹਨਾਂ ਨੇ ਵਧਾ ਤੇ ਨਹੀਂ ਦਿੱਤੇ, ਇਹਨਾਂ ਨੇ ਕਿਤੇ ਕਾਂਗਰਸੀਆਂ ਦੀਆਂ ਵੋਟਾਂ ਕੱਟ ਤੇ ਨਹੀਂ ਦਿੱਤੀਆਂ। ਇਹ ਬੜਾ ਕੁਝ ਵੇਖਣਾ ਪਏਗਾ। ਇਹ ਜਿਹੜਾ ਪ੍ਰੋਗਰਾਮ ਹੈ, ਇਸ ਸੰਬੰਧ 'ਚ ਉਲੀਕਿਆ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਸ ਸੰਬੰਧ 'ਚ ਪ੍ਰੋਗਰਾਮ ਹੁੰਦੇ ਰਹਿਣਗੇ।
ਸਰ, ਇਹ ਗੁਰਦਾਸਪੁਰ 'ਚ ਹੋ ਰਿਹਾ ਜਾਂ ਹੋਰ ਵੀ ਕਿਤੇ ਹੋ ਰਿਹਾ?
ਨਹੀਂ ਜੀ, ਆਲ ਇੰਡੀਆ 'ਚ ਇਹ ਪ੍ਰੋਗਰਾਮ ਚੱਲ ਰਿਹਾ ਜੀ ਤੇ ਪੂਰੇ ਜ਼ਿਲ੍ਹੇ ਵਾਈਜ਼ ਪ੍ਰੋਗਰਾਮ ਚੱਲ ਰਿਹਾ, ਆਲ ਇੰਡੀਆ ਦੇ ਵਿੱਚ ਚੱਲ ਰਿਹਾ ਜੀ।
Thank you sir.
ਧੰਨਵਾਦ ਜੀ।
ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਸਾਡੇ ਜ਼ਿਲ੍ਹਾ ਦੇ ਪ੍ਰੈਜ਼ੀਡੈਂਟ ਵਰਿੰਦਰਮੀਤ ਸਿੰਘ ਜੀ ਪਾਹੜਾ ਐਮਐਲਏ ਸਾਹਿਬ ਦਾ ਪ੍ਰੋਗਰਾਮ ਦਿੱਤਾ ਸੀ ਔਰ ਇਹ ਜ਼ਿਲ੍ਹੇ ਦਾ ਪ੍ਰੋਗਰਾਮ ਬਟਾਲੇ ਕਾਂਗਰਸ ਭਵਨ ਦੇ ਵਿੱਚ ਰੱਖਿਆ ਗਿਆ, ਜਿਸ ਦੀ ਪ੍ਰਧਾਨਗੀ ਸਾਡੇ ਨਗਰ ਨਿਗਮ ਦੇ ਮੇਅਰ ਸੁਖਦੇਵ ਸਿੰਘ ਜੀ ਤੇਜਾ, ਗੁੱਡੂ ਸੇਠ ਜੀ ਨੇ, ਗੁਰਨਾਮ ਜੀ ਧਾਲੀਵਾਲ ਤੋਂ ਔਰ ਜਸ ਭਾਈ ਖੜ੍ਹੇ ਨੇ। ਅਸੀਂ ਸਾਰੇ ਬਲਾਕਾਂ ਦੇ ਪ੍ਰੈਜ਼ੀਡੈਂਟ ਇੱਥੇ ਇਕੱਠੇ ਹੋਏ ਹਾਂ। ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹ ਇਹ ਸੀਗਾ ਵੀ ਵੋਟ ਚੋਰ ਗੱਦੀ ਛੋੜ ਦੇ ਪ੍ਰਤੀ ਰਾਹੁਲ ਗਾਂਧੀ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀਗੀ, ਉਸ ਮੁਹਿੰਮ ਸ਼ੁਰੂਆਤ ਨੂੰ ਅਸੀਂ ਸ਼ੁਰੂ ਕਰਦੇ ਹੋਏ ਅੱਜ ਦੇ ਦਿਨ 26 ਨਵੰਬਰ 1949 ਵਿੱਚ ਸੰਵਿਧਾਨ ਜਿਹੜਾ ਸੀਗਾ, ਉਹਨੂੰ ਲਾਗੂ ਕਰਨ ਦੀ ਕਹਿੰਦੇ ਪ੍ਰਕਿਰਿਆ ਸ਼ੁਰੂ ਕੀਤੀ ਤੇ 26 ਜਨਵਰੀ 1950 ਨੂੰ ਇਹ ਜਿਹੜਾ ਪੂਰਨ ਤੌਰ ਤੇ ਲਾਗੂ ਕੀਤਾ ਗਿਆ ਸੀ। ਅਸੀਂ ਸੰਵਿਧਾਨ ਬਚਾਉਣ ਦੀ ਗੱਲ ਕਰ ਰਹੇ ਹਾਂ। ਭਾਰਤੀ ਜਨਤਾ ਪਾਰਟੀ ਆਪਣਾ ਸੰਵਿਧਾਨ ਲਿਆਉਣਾ ਚਾਹੁੰਦੀ ਆ, ਕਾਂਗਰਸ ਪਾਰਟੀ ਭੀਮ ਰਾਓ ਅੰਬੇਦਕਰ ਦਾ ਸੰਵਿਧਾਨ ਬਚਾਉਣ ਵਾਸਤੇ ਕਹਿੰਦਾ ਲਾਮਬੰਦ ਖੜ੍ਹੀ ਆ। ਔਰ ਰਾਹੁਲ ਗਾਂਧੀ ਹਰ ਸਟੇਜ ਦੇ ਵਿੱਚ ਤੁਸੀਂ ਵੇਖਿਆ, ਉਸਨੇ ਸਾਹਮਣੇ ਪ੍ਰੈਸ ਕਾਨਫਰੰਸ ਕਰਕੇ ਢੇਰ ਲਾ ਦਿੱਤਾ ਵੀ ਕਿੱਥੇ ਕਿੱਥੇ ਵੋਟ ਚੋਰੀ ਹੋ ਰਹੀ ਆ, ਕਿੱਥੇ ਕਿੱਥੇ ਲੋਕਾਂ ਨਾਲ ਧੋਖਾ ਹੋ ਰਿਹਾ। ਭਾਰਤੀ ਜਨਤਾ ਪਾਰਟੀ ਹਰ ਸਟੇਟ ਦੇ ਜਿੰਨੀ ਵੀ ਉਹਦੀ ਸਟੇਟ ਪਾਰਟੀਆਂ ਨੇ, ਸਾਰਿਆਂ ਨੂੰ ਖਾ ਚੁੱਕੀ ਆ ਸੰਵਿਧਾਨ ਨੂੰ ਮੱਦੇਨਜ਼ਰ ਰੱਖ ਕੇ। ਔਰ ਨਾ ਹੀ ਬੀਜੇਪੀ ਜਿਹੜੀ ਆ, ਉਹ ਇਲੈਕਸ਼ਨ ਕਮਿਸ਼ਨ ਦੇ ਪ੍ਰਤੀ ਕੋਈ ਉਦੋਂ ਜਵਾਬਦੇਹੀ ਕਰ ਰਹੀ ਹੈ, ਨਾ ਇਲੈਕਸ਼ਨ ਕਮਿਸ਼ਨ ਦੇ ਪ੍ਰਤੀ ਉਸਨੇ ਕਿਸੇ ਕਿਸਮ ਦੀ ਕੋਈ ਕਾਰਵਾਈ ਕੀਤੀ। ਚੁੱਪ ਚਪੀਤੇ ਬੀਜੇਪੀ ਨੇ ਇੱਕ ਐਸਾ ਕਹਿੰਦਾ ਲਾਅ ਬਣਾ ਦਿੱਤਾ ਵੀ ਜਿਹਦੇ ਤੇ ਇਲੈਕਸ਼ਨ ਕਮਿਸ਼ਨ ਉੱਪਰ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋ ਸਕਦੀ। ਸੋ ਅਸੀਂ ਸਾਰੇ ਹੀ ਜਾਣੇ ਕਾਂਗਰਸ ਪਾਰਟੀ ਨੇ ਅੱਜ ਪੂਰੇ ਜ਼ਿਲ੍ਹੇ ਹੈੱਡਕੁਆਟਰ ਦੇ ਵਿੱਚ ਇੱਕ ਪ੍ਰੋਗਰਾਮ ਬਣਾਇਆ ਗਿਆ, ਜਿਹੜਾ ਪ੍ਰੋਗਰਾਮ ਇਹ ਸੀਗਾ ਵੀ ਸੰਵਿਧਾਨ ਨੂੰ ਬਚਾਇਆ ਜਾਏ ਔਰ ਬੀਜੇਪੀ ਦਾ ਜਿਹੜਾ ਸੰਵਿਧਾਨ ਆ, ਉਸ ਸੰਵਿਧਾਨ ਨੂੰ ਰੋਕਿਆ ਜਾਏ ਤਾਂ ਜੋ ਭੀਮ ਰਾਓ ਅੰਬੇਦਕਰ ਦੀ ਜਿਹੜੀ ਯਾਦ ਆ, ਜਿਸ ਨੇ ਸਾਨੂੰ ਸਭ ਨੂੰ ਅਧਿਕਾਰ ਦਿੱਤਾ, ਉਸ ਨੂੰ ਕਾਮਯਾਬ ਰੱਖ ਸਕੀਏ। ਇਸੇ ਮੱਦੇਨਜ਼ਰ ਦੇ ਵਿੱਚ ਅਸੀਂ ਇਸ ਬਟਾਲਾ ਕਾਂਗਰਸ ਦੇ ਵਿੱਚ ਮੇਅਰ ਸਾਹਿਬ ਦੇ ਅੰਡਰ ਸਾਰੇ ਜ਼ਿਲ੍ਹਾ ਗੁਰਦਾਸਪੁਰ ਦੀ ਟੀਮ ਇਕੱਠੀ ਹੋਈ ਹੈ ਤੇ ਸੰਵਿਧਾਨ ਬਚਾਉਣ ਦੇ ਪ੍ਰੋਗਰਾਮ ਨੂੰ ਅਸੀਂ ਲਾਗੂ ਕੀਤਾ ਹੈ।
ਧੰਨਵਾਦ। ਹਾਂਜੀ ਸਰ।
ਹਾਂਜੀ, ਅੱਜ ਦੇ ਦਿਨ 26 ਨਵੰਬਰ 1949 ਨੂੰ ਸੰਵਿਧਾਨ ਜਿਹੜਾ ਸੀ ਉਹ ਮਨਜ਼ੂਰ ਕੀਤਾ ਗਿਆ ਸੀ, ਜਿਹੜਾ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ ਸੀਗਾ। ਔਰ ਇਸ ਦਿਨ ਦੇ ਉੱਤੇ ਸਾਨੂੰ ਸੱਦਾ ਦਿੱਤਾ ਗਿਆ ਸੀ ਅੱਜ ਸੰਜੀਵ ਸ਼ਰਮਾ ਹੋਣਾਂ ਵੱਲੋਂ ਇਹ ਦਿਵਸ ਮਨਾਉਣ ਲਈ। ਔਰ ਸੰਵਿਧਾਨ ਨੂੰ ਅੱਜ ਵਾਕਈ ਖਤਰਾ ਪੈਦਾ ਹੋ ਚੁੱਕਾ ਹੈਗਾ ਵਾ, ਕਿਉਂਕਿ ਜਿਹੜੇ ਸੱਜੇ ਪੱਖੀ ਹੁੰਦੇ ਨੇ, ਇਹ ਸੱਤਾ ਦੇ ਵਿੱਚ ਬੜੀ ਮੁਸ਼ਕਲ ਨਾਲ ਆਉਂਦੇ ਨੇ, ਪਰ ਜਦੋਂ ਵੀ ਇਹ ਆਉਂਦੇ ਨੇ, ਇਹ ਫਿਰ ਉਹ ਹਰ ਹੀਲਾ ਵਰਤਦੇ ਆ ਕਿ ਉਹ ਸੱਤਾ ਤੋਂ ਕਦੀ ਦੂਰ ਨਾ ਹੋ ਜਾਣ। ਔਰ ਇਹ ਬੀਜੇਪੀ ਵਾਲੇ ਜਿਹੜੇ ਹੈਗੇ ਆ, ਔਰ ਇਹ ਉਹ ਵੋਟ ਚੋਰੀ ਵਾਲਾ ਤਰੀਕਾ ਅਪਣਾ ਕੇ ਅੱਜ ਇਹ ਸੱਤਾ ਦੇ ਟਿਕੇ ਹੋਏ ਨੇ। ਜਦੋਂ ਪਿਛਲੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਨੇ ਪਿਛਲੇ ਸਾਲ ਮਈ ਦੇ ਵਿੱਚ, ਉਦੋਂ ਇਹਨਾਂ ਨੇ ਤਕਰੀਬਨ 80 ਸੀਟਾਂ ਜਿਹੜੀਆਂ ਨੇ ਉਹ ਵੋਟ ਚੋਰੀ ਦੇ ਨਾਲ ਜਿੱਤੀਆਂ ਨੇ। ਰਾਹੁਲ ਗਾਂਧੀ ਹੋਣੀਂ ਇਹਦੇ ਉੱਤੇ ਖਾਸ ਪ੍ਰੋਗਰਾਮ ਕਰਦੇ ਰਹੇ ਨੇ। ਉਹਨਾਂ ਨੇ ਦੋ ਤਿੰਨ ਵਾਰੀ ਇਸ ਦੇ ਉੱਤੇ ਪ੍ਰੈਸ ਕਾਨਫਰੰਸ ਵੀ ਕੀਤੀ ਹੈਗੀ ਆ। ਔਰ ਹੁਣੇ ਜੇ ਉਹਨਾਂ ਨੇ ਆਪਣੇ ਦੱਸਿਆ ਸੀਗਾ ਵੀ ਕਿਸ ਤਰ੍ਹਾਂ ਇਹਨਾਂ ਨੇ ਵੋਟ ਚੋਰੀ ਕਰਕੇ ਮਹਾਰਾਸ਼ਟਰ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਸਰਕਾਰ ਬਣਾਈ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਹੁਣ ਇਲੈਕਸ਼ਨ ਕਮਿਸ਼ਨ ਨੂੰ ਪੂਰੀ ਤਰ੍ਹਾਂ ਇਸ ਤਰੀਕੇ ਦੇ ਵਿੱਚ ਵਰਤਣਾ ਸ਼ੁਰੂ ਕਰਤਾ ਔਰ SIR ਜਿਹੜੀ ਕਰਵਾਈ ਜਾ ਰਹੀ ਹੈਗੀ ਆ, ਬਿਹਾਰ ਦੇ ਵਿੱਚ ਹੁਣੇ ਜੇ ਕਰਵਾਈ ਗਈ ਸੀਗੀ, ਉਹਦੇ ਵਿੱਚ 69 ਲੱਖ ਵੋਟ ਕੱਟੀ ਗਈ ਸੀਗੀ। 69 ਲੱਖ ਵੋਟ ਉਹਨਾਂ ਦੀ ਕੱਟੀ ਗਈ ਸੀਗੀ, ਜਿਹੜੇ ਇਹਨਾਂ ਨੂੰ ਇਹ ਸੀਗਾ ਕਿ ਇਹ ਲੋਕ ਜਿਹੜੇ ਆ ਇੰਡੀਆ ਗੱਠਜੋੜ ਨੂੰ ਵੋਟ ਪਾ ਸਕਦੇ ਹੈਗੇ ਆ। ਔਰ 26 ਲੱਖ ਵੋਟ ਨਵੀਂ ਜੋੜੀ ਗਈ ਸੀਗੀ, ਜਿਹੜੀ ਦੂਜਿਆਂ ਥਾਵਾਂ ਤੋਂ ਬੰਦੇ ਇਕੱਠੇ ਕਰਕੇ ਜਿਨ੍ਹਾਂ ਲੋਕਾਂ ਦੀ ਵੋਟ ਬਣਾਈ ਗਈ, ਜਿਹੜੇ ਬਿਹਾਰ ਦੇ ਵਿੱਚ ਜਾ ਕੇ ਵੋਟਾਂ ਪਾ ਕੇ ਆਏ ਹੈਗੇ ਆ। ਔਰ ਹੁਣ ਇਹ 12 ਸਟੇਟਾਂ ਦੇ ਵਿੱਚ SIR ਕਰਵਾਈ ਜਾ ਰਹੀ ਹੈਗੀ ਆ, ਔਰ ਜਿਨ੍ਹਾਂ ਦੇ ਵਿੱਚ ਦੋ ਮਹੱਤਵਪੂਰਨ ਸੂਬੇ ਵੈਸਟ ਬੰਗਾਲ ਔਰ ਤਾਮਿਲਨਾਡੂ ਹੈਗੇ ਆ, ਜਿਨ੍ਹਾਂ ਦੀ ਇਲੈਕਸ਼ਨ ਅਗਲੇ ਸਾਲ ਹੋਣ ਵਾਲੀ ਹੈਗੀ ਆ। ਔਰ ਇਹੋ ਤਰੀਕਾ ਉੱਥੇ ਅਪਣਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਔਰ ਕਾਂਗਰਸ ਪਾਰਟੀ ਵੱਲੋਂ ਇਹ ਸੱਦਾ ਦਿੱਤਾ ਗਿਆ ਕਿ ਸੰਵਿਧਾਨ ਦਿਵਸ ਦੇ ਉੱਤੇ ਸੰਵਿਧਾਨ ਦੀ ਰਾਖੀ ਵਾਸਤੇ ਇਹਨਾਂ ਦੇ ਜਿਹੜਾ ਇਹ ਤਰੀਕਾ ਵਾ, ਮੋਡਸ ਆਪਰੈਂਡੀ ਹੈਗੀ ਆ ਵੋਟ ਚੋਰੀ, ਉਹਨੂੰ ਬੇਨਕਾਬ ਕੀਤਾ ਜਾਵੇ। ਔਰ ਮੈਂ ਸਮਝਦਾ ਹੈਗਾ ਕਿ ਲੋਕਾਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈਗਾ। ਔਰ ਇਸ ਲਈ ਪਾਰਟੀਆਂ ਜਿੰਨਾ ਚਿਰ ਤੱਕ ਸੰਗਠਨ ਆਪਣੇ ਮਜ਼ਬੂਤ ਨਹੀਂ ਕਰਦੀਆਂ, ਇਹਨੂੰ ਨਹੀਂ ਰੋਕਿਆ ਜਾ ਸਕਦਾ ਹੈਗਾ। ਕਿਉਂਕਿ BLO level, BLA ਜਿਹੜੇ ਹੈਗੇ ਆ, ਜਿਹੜੇ ਪਾਰਟੀਆਂ ਵੱਲੋਂ ਬਲਾਕ ਪੱਧਰ ਦੇ ਜਿਹੜੇ ਬਣਾਏ ਜਾਣੇ ਹੈਗੇ ਆਪਣੇ ਵਰਕਰ, ਉਹੀ ਇਹਨੂੰ ਰੋਕ ਸਕਦੇ ਹੈਗੇ ਆ। ਔਰ ਮੈਂ ਸਮਝਦਾ ਹੈਗਾ ਕਿ ਅਗਰ ਇਹ ਬਹੁਤ ਜ਼ਰੂਰੀ ਆ, ਨਹੀਂ ਤੇ ਜਿਹੜੀ ਸੰਵਿਧਾਨ ਦੀ ਮੂਲ ਭਾਵਨਾ ਜਿਹੜੀ ਹੈਗੀ ਆ, ਉਹ ਖਤਮ ਹੋਣ ਵਾਲੀ ਹੈਗੀ ਆ। ਔਰ ਜਿਹੜੀਆਂ ਸਰਕਾਰਾਂ ਨੇ ਜਿਹੜੀਆਂ, ਉਹ ਫਿਰ ਇਸੇ ਢੰਗ ਨਾਲ ਹੀ ਇਹ ਆਪਣੀ ਮਨਮਰਜ਼ੀ ਦੇ ਨਾਲ ਹੀ ਚੁਣੇ ਜਾਇਆ ਕਰਨਗੇ ਭਵਿੱਖ ਦੇ ਵਿੱਚ। ਇਸ ਲਈ ਇਸ ਰੋਕਣਾ ਬਹੁਤ ਜ਼ਰੂਰੀ ਹੈਗਾ ਵਾ। ਸੰਵਿਧਾਨ ਦੇ ਦਿਵਸ ਦੇ ਉੱਤੇ ਇਹ ਬਹੁਤ ਵਧੀਆ ਕਦਮ ਚੁੱਕਿਆ ਗਿਆ ਹੈਗਾ ਵਾ ਔਰ ਅਸੀਂ ਇਹਨੂੰ ਪੂਰਾ ਸਮਰਥਨ ਦਿੰਦੇ ਹੈਗੇ। ਧੰਨਵਾਦ ਜੀ, ਮਿਹਰਬਾਨੀ।